ਚਲੋ ਸਰਕਾਰਾਂ ਨੇ ਨੋਟੀਫਿਕੇਸ਼ਨ ਕਰਤਾ, ਇਹ ਹੋ ਗਿਆ, ਉਹ ਹੋ ਗਿਆ, ਪਰ ਅਸੀਂ ਕਹਿੰਦੇ ਹਾਂ ਨਾ ਕਿ ਇਨਸਾਫ ਦਾ ਤਰਾਜ਼ੂ ਤਾਂ ਸਹੀ ਤੋਲਦਾ ਸੁਪਰੀਮ ਕੋਰਟ ਦੇ ਵਿੱਚ। ਮਤਲਬ ਇਹ ਕਦੇ ਹੋ ਸਕਦਾ ਕਿ ਸੁਪਰੀਮ ਕੋਰਟ ਕਿਸੇ ਗਵਰਨਮੈਂਟ ਨੂੰ ਨੋਟਿਸ ਭੇਜੇ, ਨੌ ਨੋਟਿਸ ਭੇਜੇ ਨੇ ਤੇ ਦਸਵੇਂ ਨੋਟਿਸ ਤੇ ਸੈਂਟਰ ਗਵਰਨਮੈਂਟ ਜਵਾਬ ਦਿੰਦੀ ਹੈ ਸੁਪਰੀਮ ਕੋਰਟ ਨੂੰ ਕਿ ਅਸੀਂ ਇਸ ਸ਼ਖਸ ਨੂੰ ਰਿਹਾ ਨਹੀਂ ਕਰ ਸਕਦੇ, ਪੰਜਾਬ ਦਾ ਮਾਹੌਲ ਇਹ ਹਾਲਾਤ ਪੈਦਾ ਨਹੀਂ ਕਰਦਾ ਜਾਂ ਹਾਲਾਤ ਸਾਨੂੰ ਇਹ ਮੈਸੇਜ ਨਹੀਂ ਦਿੰਦਾ ਕਿ ਇਸ ਨੂੰ ਰਿਹਾ ਕੀਤਾ ਜਾਣਾ ਚਾਹੀਦਾ।
ਜਿਹੜਾ ਨੋਟੀਫਿਕੇਸ਼ਨ ਹੈ ਨਾ ਜੀ, ਇਹ ਸੁੱਤੇ ਪਿਆ ਨਹੀਂ ਹੋ ਜਾਂਦਾ ਕਿ ਕਰਤਾ।
ਹੂੰ ਹੂੰ
ਇਹ ਫਾਈਲਾਂ intelligence, home, law and justice, ਸਾਰੀਆਂ ਮਿਨਿਸਟਰੀਆਂ 'ਚ ਘੁੰਮ ਕੇ ਫਾਈਨਲ ਨੋਟੀਫਿਕੇਸ਼ਨ ਤਾਂ ਹੁੰਦੇ ਨੇ।
ਹੂੰ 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 ਹੂੰ
Notification means the decision of the government.
Yes.
Harpreet ji, ਮੈਂ ਜਿਹੜੀ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗਾ ਹੈ, ਸਾਡਾ ਇੱਕ ਡੈਲੀਗੇਸ਼ਨ ਜਿਹਦੀ ਅਗਵਾਈ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੀਤੀ,
ਹਾਂ ਹਾਂ
ਕੁਝ ਸਾਲ ਪਹਿਲਾਂ
ਹੂੰ
ਅਮਿਤ ਸ਼ਾਹ ਜੀ ਨੂੰ, ਹੋਮ ਮਿਨਿਸਟਰ ਸਾਹਿਬ ਨੂੰ ਮਿਲੇ। ਜਦ ਅਸੀਂ ਇਹ ਗੱਲ ਕਹੀ ਕਿ ਜੀ ਇਹਨੂੰ ਇੰਪਲੀਮੈਂਟ ਕਿਉਂ ਨਹੀਂ ਕਰਦੇ, ਤੇ ਉਹਨਾਂ ਨੇ ਇੱਕ ਸਵਾਲ ਚੁੱਕਿਆ ਕਿ ਜਿਹੜਾ ਬੰਦੇ ਦੀ ਮਾਫੀ ਕਰਨੀ ਹੈ, ਉਹ ਮਾਫੀ ਤਾਂ ਆਪ ਮੰਗਦਾ ਨਹੀਂ ਗਾ।
ਹੂੰ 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 ਹੂੰ
ਮੈਂ ਉੱਥੇ ਬਤੌਰ ਵਕੀਲ ਕਹੀ, ਮੈਂ ਕਿਹਾ, ਮੰਤਰੀ ਜੀ, ਆਪਕੋ ਬਤਾਊਂ, ਮੈਂ ਹਿੰਦੀ 'ਚ ਕਹੀ ਗੱਲ ਕਿ ਆਪ ਫੈਸਲਾ ਕਰ ਚੁੱਕੇ ਹੈ, अब उस दरखास्त की जरूरत नहीं।
ਹੂੰ ਹੂੰ।